ਅੱਜ ਬਣਾਵਾਂਗੇ ਆਪਾਂ ਬਚੇ ਹੋਏ ਚੌਲਾਂ ਦੇ ਪਕੌੜੇ। ਕੱਲ੍ਹ ਰਾਤ ਚੌਲ ਜ਼ਿਆਦਾ ਬਣ ਗਏ ਸੀ ਤੇ ਹੁਣ ਇਹਨੂੰ ਮੁੜ ਵਰਤੋਂ ਵਿੱਚ ਲਵਾਂਗੇ ਤੇ ਇਹਦੇ ਬਣਾਵਾਂਗੇ ਪਕੌੜੇ ਚੌਲਾਂ ਦੇ। ਇਸ ਨੂੰ ਪਾ ਲਿਆ ਸੀ ਮਿਕਸ ਗ੍ਰਾਈਂਡਰ ਦੇ ਵਿੱਚ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਨਾ। ਹੁਣ ਲੈ ਲਏ ਦੋ ਪਿਆਜ਼, ਇਹਨਾਂ ਨੂੰ ਕੱਟ ਲਵਾਂਗੇ ਤੇ ਨਾਲ ਹੀ ਨਾਲ ਆਪਾਂ ਲਵਾਂਗੇ ਇੱਕ ਆਲੂ ਤੇ ਇਸ ਨੂੰ ਚੰਗੀ ਤਰ੍ਹਾਂ ਕੱਟ ਲਵਾਂਗੇ। ਵਿੱਚ ਪਾਵਾਂਗੇ ਆਪਾਂ ਮਿਕਸ ਕੀਤਾ ਹੋਇਆ ਚੌਲਾਂ ਦਾ ਪੇਸਟ ਤੇ ਵਿੱਚ ਪਾਵਾਂਗੇ ਵੇਸਣ ਤੇ ਵਿੱਚ ਪਾਵਾਂਗੇ ਆਪਾਂ ਨਮਕ, ਲਾਲ ਪੀਸੀਆਂ ਹੋਈਆਂ ਮਿਰਚਾਂ ਤੇ ਵਿੱਚ ਪਾਤੀ ਥੋੜ੍ਹੀ ਜਿਹੀ ਪਾਲਕ ਤੇ ਹਲਦੀ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਪੇਸਟ ਨੂੰ ਰਲਾ ਲਾਂਗੇ। ਲਓ ਜੀ, ਚੁੱਲ੍ਹੇ ਤੇ ਰੱਖਤੀ ਕੜਾਹੀ, ਵਿੱਚ ਪਾਵਾਂਗੇ ਸਰ੍ਹੋਂ ਦਾ ਤੇਲ। ਤੇਲ ਚੰਗੀ ਤਰ੍ਹਾਂ ਤਿਆਰ ਹੋ ਚੁੱਕਾ, ਇਸ ਵਿੱਚ ਪਾਵਾਂਗੇ ਇੱਕ ਕਰਕੇ ਸਾਰੇ ਪਕੌੜੇ ਇੱਕ ਕਰਕੇ ਪਾਉਂਦੇ ਜਾਵਾਂਗੇ। ਹੁਣ ਇਹਦੇ ਵਿੱਚ ਤੇਲ ਬਿਲਕੁਲ ਆਪਣਾ ਗਰਮ ਹੋ ਚੁੱਕਿਆ। ਗਰਮ ਤੇਲ ਦੇ ਵਿੱਚ ਪਕੌੜੇ ਤਾਂ ਪਾਤੇ ਸਾਰੇ, ਇੱਕ ਇੱਕ ਕਰਕੇ ਸਾਰੇ ਪਾਤੇ ਵਿੱਚ। ਹੁਣ ਇਸ ਤਰ੍ਹਾਂ ਹੀ ਆਪਣੇ ਇਸ ਨੂੰ ਉਲਟ ਪੁਲਟ ਕਰ ਦੇਵਾਂਗੇ। ਪਕੌੜੇ ਜਿਹੜੇ ਬਣੀ ਜਾਂਦੇ ਤੇ ਇਸੇ ਤਰ੍ਹਾਂ ਇਸ ਨੂੰ ਉਲਟ ਪੁਲਟ ਕਰਕੇ ਪਕਾਵਾਂਗੇ। ਪਕੌੜੇ ਜਿਹੜੇ ਆਪਣੇ ਬਣ ਕੇ ਤਿਆਰ ਹੋ ਰਹੇ ਆ। ਚੁੱਲ੍ਹੇ ਦੀ ਅੱਗ ਜਿਹੜੀ ਥੋੜ੍ਹੀ ਜਿਹੀ ਘੱਟ ਹੋ ਗਈ ਸੀਗੀ ਤੇ ਵਿੱਚ ਇਹ ਦੇਖ ਸਕਦੇ ਤੁਸੀਂ ਪਕੌੜੇ ਬਣੀ ਜਾਂਦੇ ਆ। ਪਕੌੜੇ ਜਿਹੜੇ ਬਣ ਕੇ ਤਿਆਰ ਹੋ ਚੁੱਕੇ ਆ, ਉਹਨੂੰ ਕੱਢ ਲਵਾਂਗੇ ਹੁਣ।